ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪਿਓਰ ਸਿਲਕ ਦੇ ਤੇ ਪਿਓਰ ਕਰੇਪ ਦੇ ਸੂਟਸ। ਵੀਡੀਓ ਦੇ ਵਿੱਚ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਵੀ ਪਿਓਰ ਦਾ ਸਟੱਫ ਪਾਉਣ ਦੇ ਸ਼ੌਕੀਨ ਹੋ ਤਾਂ ਇਹ ਸੂਟਸ ਤੁਹਾਡੇ ਲਈ ਨੇ। ਵਿਦਆਊਟ ਦੁਪੱਟਾ ਸੂਟਸ ਰਹਿਣਗੇ ਜੀ। ਦੁਪੱਟਾ ਤੁਸੀਂ ਜਿੱਦਾਂ ਦਾ ਮਰਜ਼ੀ ਇਹਨਾਂ ਦੇ ਨਾਲ ਡਾਈ ਕਰਵਾ ਸਕਦੇ ਹੋ। ਫਸਟ ਸੂਟ ਤੁਹਾਡਾ ਇਹ ਵਾਲਾ ਰਹੇਗਾ। ਹਾਂਜੀ, ਇਸ ਤਰ੍ਹਾਂ ਦੇ ਨਾਲ ਜਿਹੜਾ ਤੁਹਾਡਾ ਘੇਰੇ ਦੇ ਉੱਪਰ ਬਾਰਡਰ ਆਏਗਾ। ਇਹ ਵਾਲਾ ਬਾਰਡਰ ਹੈਗਾ ਜੀ ਜਿਹੜਾ ਆਪਾਂ ਸਲੀਵਸ ਦੇ ਉੱਪਰ ਲੈ ਸਕਦੇ ਹਾਂ। ਠੀਕ ਹੈ ਜੀ, ਇਹ ਤੁਹਾਡੀ ਸ਼ਰਟ ਰਹੇਗੀ ਜੀ। ਇਹ ਵਾਲਾ ਪ੍ਰਿੰਟ ਹੈਗਾ ਜਿਹੜਾ ਇਹ ਬਾਟਮ ਦੇ ਉੱਪਰ ਆਏਗਾ ਇਸ ਤਰ੍ਹਾਂ ਦੇ ਨਾਲ। ਪਿਓਰ ਸਿਲਕ ਦਾ ਇਹ ਸੂਟ ਰਹੇਗਾ ਜੀ। ਹਾਂਜੀ, ਨੈਕਸਟ ਇਹ ਵਾਲਾ ਸੂਟ ਵੀ ਪਿਓਰ ਸਿਲਕ ਦਾ ਰਹੇਗਾ। ਇਹ ਇਸ ਤਰ੍ਹਾਂ ਇਸ ਦੇ ਘੇਰੇ ਤੇ ਬਾਰਡਰ ਹੈ। ਠੀਕ ਹੈ ਜੀ, ਇਹ ਵਾਲਾ ਬਾਰਡਰ ਘੇਰੇ ਤੇ ਆਏਗਾ। ਇਹ ਵਾਲੀ ਪੱਟੀ ਹੈ ਜਿਹੜੀ ਇਹ ਆਪਾਂ ਸਲੀਵਸ ਦੇ ਉੱਪਰ ਲੈ ਸਕਦੇ ਹਾਂ ਜੀ। ਤੇ ਇਸ ਤਰ੍ਹਾਂ ਦੇ ਨਾਲ ਇਸ ਦੀ ਬਾਟਮ, ਅੰਬੀਆਂ ਵਾਲੀ ਸ਼ਰਟ ਰਹੇਗੀ, ਇਹ ਇਸ ਦੀ ਬਾਟਮ ਰਹੇਗੀ। ਹਾਂਜੀ, ਨੈਕਸਟ ਇਹ ਸੂਟ ਹੈ, ਇਹ ਵੀ ਆਫ ਵਾਈਟ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ, ਪਿਓਰ ਸਿਲਕ ਦੇ ਉੱਪਰ ਹੀ ਹੈ ਜੀ ਇਹ ਵੀ। ਸ਼ਰਟ ਦੇ ਉੱਪਰ ਨਾ ਨੇੜੇ ਤੋਂ ਤੁਸੀਂ ਦੇਖੋਗੇ ਤਾਂ ਇਸ ਤਰ੍ਹਾਂ ਦੇ ਨਾਲ ਸੈਲਫ ਪ੍ਰਿੰਟ ਵਾਲਾ ਤੁਹਾਡਾ ਵਿੱਚ ਬਾਰਡਰ ਆਏਗਾ। ਬਹੁਤ ਹੀ ਜ਼ਿਆਦਾ ਸੋਹਣਾ ਬਾਰਡਰ ਬਣਿਆ ਹੋਇਆ। ਇਹ ਸਾਰੇ ਸ਼ਰਟ ਦਾ ਤੁਹਾਡੇ ਦਾ ਪੈਟਰਨ ਰਹੇਗਾ ਸੇਮ। ਇਸ ਤਰ੍ਹਾਂ ਦੇ ਨਾਲ ਹੈ ਜੀ ਜਿਹੜੀ ਇਹ ਬਾਟਮ ਆਏਗੀ। ਠੀਕ ਹੈ, ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਜਾਂਦਾ ਜੀ, ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਤੁਸੀਂ ਆਪਾਂ ਨੂੰ WhatsApp message ਕਰਦੇ ਜਾਓ। ਹਾਂਜੀ, ਪਿਓਰ ਜਾਰਜੱਟ ਦਾ ਸੂਟ, ਬਿਲਕੁਲ ਪਿਓਰ ਜਾਰਜੱਟ ਹੈ ਜੀ। ਇਸ ਤਰ੍ਹਾਂ ਦੇ ਨਾਲ ਇਸ ਦਾ ਘੇਰੇ ਦਾ ਬਾਰਡਰ ਰਹੇਗਾ। ਨੇੜੇ ਤੋਂ ਦੇਖ ਸਕਦੇ ਹੋ ਤੁਸੀਂ, ਇਸ ਦੇ ਵਿੱਚ ਵੀ ਸੈਲਫ ਬਣਿਆ ਹੋਇਆ ਘੇਰੇ ਤੇ। ਠੀਕ ਹੈ ਜੀ, ਸਾਰੇ ਦੇ ਵਿੱਚ ਬਾਕੀ ਸ਼ਰਟ ਦੇ ਵਿੱਚ ਸੇਮ ਪ੍ਰਿੰਟਿੰਗ ਰਹੇਗੀ, ਘੇਰੇ ਤੇ ਬਾਰਡਰ ਰਹੇਗਾ। ਇਸ ਦੇ ਵੀ ਸਾਈਡਾਂ ਦੇ ਉੱਪਰ ਬੜੀ ਸੋਹਣੀ ਗੋਲਡਨ ਜਿਹੀ ਪੱਟੀ ਬਣੀ ਹੋਈ ਹੈ, ਜਿਹੜੀ ਆਪਾਂ ਤੁਹਾਡੀਆਂ ਸਲੀਵਸ ਦੇ ਉੱਪਰ, ਬਾਟਮ ਦੇ ਉੱਪਰ ਲੈ ਸਕਦੇ ਹਾਂ। ਬਾਟਮ ਬਹੁਤ ਹੀ ਜ਼ਿਆਦਾ ਸੋਹਣੀ ਹੈ, ਪਿਓਰ ਜਾਰਜੱਟ ਦੀ ਹੀ ਬਾਟਮ ਹੈ ਨਾਲ। ਇਸ ਤਰ੍ਹਾਂ ਦੇ ਨਾਲ ਇਹ ਬਾਟਮ ਰਹੇਗੀ ਜੀ। ਬਾਰਡਰ ਬਣਿਆ ਹੋਇਆ, ਬਾਰਡਰ ਤੁਸੀਂ ਨੇੜੇ ਤੋਂ ਦੇਖੋਗੇ ਨਾ, ਇੱਕ ਸੈਲਫ ਵਾਂਗ ਬਾਰਡਰ ਬਣਿਆ ਹੋਇਆ, ਕੋਈ ਅਲੱਗ ਨਹੀਂ ਦਿਖ ਰਿਹਾ ਹੈਗਾ, ਜਿੱਦਾਂ ਆਫ ਵਾਈਟ ਜਿਹਾ ਬਣਿਆ ਹੋਇਆ। ਇਸ ਦੇ ਵਿੱਚ ਬਹੁਤ ਸੋਹਣਾ ਪੈਟਰਨ ਬਣਿਆ। ਇਸ ਤੁਹਾਡੀ ਸ਼ਰਟ ਦੀ ਪ੍ਰਿੰਟਿੰਗ ਰਹੇਗੀ ਜੀ। ਪਿਓਰ ਕਰੇਪ ਦਾ ਸੂਟ ਰਹੇਗਾ ਇਹ। ਇਸ ਤਰ੍ਹਾਂ ਦੇ ਨਾਲ ਬਾਟਮ ਦਾ ਪ੍ਰਿੰਟ ਆਏਗਾ। ਬਾਟਮ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਕਿਸੇ ਵੀ ਕਲਰ ਦਾ ਤੁਸੀਂ ਇਸ ਦੇ ਨਾਲ ਦੁਪੱਟਾ ਲਗਾ ਸਕਦੇ ਹੋ। ਇਸ ਦੇ ਦੁਪੱਟੇ ਨੂੰ ਤੁਸੀਂ ਟਾਈ ਡਾਈ ਵੀ ਕਰਵਾ ਸਕਦੇ ਹੋ। ਪਿਓਰ ਚਿਨੌਨ ਦੇ ਦੁਪੱਟੇ ਇਹਨਾਂ ਦੇ ਨਾਲ ਬਹੁਤ ਵਧੀਆ ਲੱਗਣਗੇ ਜੀ। ਹਾਂਜੀ, ਨੈਕਸਟ ਇਹ ਪਿਓਰ ਸਿਲਕ ਦਾ ਸੂਟ ਹੈ। ਇਸ ਤਰ੍ਹਾਂ ਦੇ ਨਾਲ ਇਹ ਸ਼ਰਟ ਰਹੇਗੀ ਜੀ, ਇਸ ਤਰ੍ਹਾਂ ਨਾਲ ਇਹ ਵਾਲੀ ਬਾਟਮ ਰਹੇਗੀ। ਠੀਕ ਹੈ ਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ। ਇਸ ਦਾ ਜਿਹੜਾ ਬੇਸ ਹੈ ਉਹ ਬਲੈਕ ਕਲਰ ਦਾ ਜੀ, ਉੱਪਰ ਮਜੈਂਟਾ ਕਲਰ ਦਾ ਪ੍ਰਿੰਟ ਹੈ, ਬਹੁਤ ਸੋਹਣਾ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ। ਇਹ ਸਾਰੇ ਤੁਹਾਡੀ ਸ਼ਰਟ ਦੀ ਪ੍ਰਿੰਟਿੰਗ ਰਹੇਗੀ। ਇਹ ਵਾਲਾ ਬਾਰਡਰ ਹੈ ਜਿਹੜਾ ਸਾਈਡ ਤੇ ਹੈ, ਤੁਸੀਂ ਸਲੀਵਸ ਦੇ ਉੱਪਰ, ਘੇਰੇ ਦੇ ਉੱਪਰ ਜਿੱਦਾਂ ਮਰਜ਼ੀ ਲੈ ਸਕਦੇ ਹੋ। ਤੇ ਇਹ ਵਾਲੀ ਹੈਗੀ ਹੈ ਜਿਹੜੀ ਬਾਟਮ ਰਹੇਗੀ, ਇਸ ਤਰ੍ਹਾਂ ਦੇ ਨਾਲ ਬਾਟਮ ਬਣੀ ਹੋਈ ਹੈ। ਇਹ ਤੁਹਾਡੀ ਸ਼ਰਟ ਬਣੀ ਹੋਈ ਹੈ। ਹਾਂਜੀ, ਪਿਓਰ ਕਰੇਪ ਦਾ ਬਹੁਤ ਹੀ ਜ਼ਿਆਦਾ ਸੋਹਣਾ ਆਫ ਵਾਈਟ ਕਲਰ ਦਾ ਸੂਟ ਰਹੇਗਾ ਇਹ। ਇਸ ਤਰ੍ਹਾਂ ਦੇ ਨਾਲ ਹੈ ਜਿਹੜਾ ਤੁਹਾਡਾ ਘੇਰਾ ਰਹੇਗਾ।
ਇਹ ਤੁਹਾਡੀ ਸ਼ਰਟ ਦੇ ਵਿੱਚ ਪ੍ਰਿੰਟ ਰਹੇਗਾ ਜੀ ਸਾਰਾ, ਤੇ ਇਹ ਰਹੇਗੀ ਬਾਟਮ। ਬਹੁਤ ਹੀ ਪਿਆਰੀ ਬਾਟਮ ਬਣੀ ਹੋਈ ਹੈ ਇਸ ਦੀ। ਠੀਕ ਹੈ ਜੀ, ਇਸ ਦੇ ਨਾਲ ਵੀ ਤੁਸੀਂ ਕਿਸੇ ਵੀ ਕਲਰ ਦਾ ਦੁਪੱਟਾ ਲੈ ਸਕਦੇ ਹੋ। ਕਲਰਸ ਬਹੁਤ ਜ਼ਿਆਦਾ ਸੋਹਣੇ ਹੈ ਇਸ ਦੇ ਵਿੱਚ ਜੀ। ਅੱਜ ਦੀ ਵੀਡੀਓ ਦਾ ਲਾਸਟ ਸੂਟ ਬਹੁਤ ਹੀ ਸੋਹਣਾ ਕਲਰ ਹੈ, ਰੈੱਡ ਕਲਰ, ਪਿਓਰ ਸਿਲਕ ਦਾ ਸੂਟ ਰਹੇਗਾ ਇਹ। ਹਾਂਜੀ, ਇਸ ਤਰ੍ਹਾਂ ਦੇ ਨਾਲ ਹੈ ਇਹ। ਇਹ ਤੁਹਾਡੀ ਸ਼ਰਟ ਰਹੇਗੀ, ਅੰਬੀਆਂ ਬਣੀਆਂ ਹੋਈਆਂ ਬਲੈਕ ਕਲਰ ਦੀਆਂ ਸ਼ਰਟ ਦੇ ਵਿੱਚ, ਤੇ ਬੜੀ ਸੋਹਣੀ ਸਾਈਡ ਦੇ ਉੱਪਰ ਨਾ ਇਹ ਗੋਲਡਨ ਕੰਨੀ ਬਣੀ ਹੋਈ ਹੈ। ਇਸ ਨੂੰ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਸਲੀਵਸ ਦੇ ਉੱਪਰ ਵੀ ਲੈ ਸਕਦੇ ਹਾਂ। ਤੇ ਇਹ ਵਾਲੀ ਰਹੇਗੀ ਜੀ ਤੁਹਾਡੀ ਬਾਟਮ ਦੀ ਪ੍ਰਿੰਟਿੰਗ ਇਸ ਤਰ੍ਹਾਂ ਦੇ ਨਾਲ। ਇਹ ਸ਼ਰਟ ਰਹੇਗੀ, ਇਹ ਬਾਟਮ ਰਹੇਗੀ, ਪਿਓਰ ਸਿਲਕ ਦਾ ਜੀ ਜਿਹੜਾ ਸਾਰਾ ਸਟੱਫ ਰਹੇਗਾ। ਠੀਕ ਹੈ ਜੀ, ਠੀਕ ਹੈ ਜੀ। ਇਹਨਾਂ ਦੇ ਵਿੱਚੋਂ ਜਿਹੜਾ ਵੀ ਸੂਟ ਪਸੰਦ ਆਉਂਦਾ, ਤੁਸੀਂ ਆਪਣੇ ਲਈ ਸਿਲੈਕਟ ਕਰ ਸਕਦੇ ਹੋ। ਆਪਾਂ ਤੁਹਾਨੂੰ ਫਿਰ ਮਿਲਾਂਗੇ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਦੇ ਆਰਡਰਸ ਕਰੋ ਬੁੱਕ।